ਕਵਨ ਨਰਕ ਕਿਆ ਸਵਰਗ ਵਿਚਾਰਾ, ਸੰਤਨ ਦੋਹੇ ਰਾਧੇ, ਹਮ ਕਹੋ ਕੀ ਕਾਨ ਨ ਕਟਤੇ ਆਪਣੇ ਗੁਰ ਪ੍ਰਸਾਦੇ। ਹੁਣ ਕਬੀਰ ਮਹਾਰਾਜ ਨਰਕ ਤੇ ਸਵਰਗ ਨੂੰ ਰੱਦ ਹੀ ਕਰ ਦਿੰਦੇ ਆ। ਜੇ ਨਰਕ ਤੇ ਸਵਰਗ ਹੀ ਕਬੀਰ ਜੀ ਨੇ ਰੱਦ ਕਰ ਦਿੱਤੇ, ਜੇ ਕਬੀਰ ਜੀ ਨੇ ਕਹਿ ਤਾ ਵੀ ਕਬੀਰ ਮਾਨਸ ਜਨਮ ਦੁਰਲਭ ਹੈ ਹੋਤ ਨਾ ਬਾਰੋ ਬਾਰ, ਜਿੱਦਾਂ ਜੋ ਫਨ ਬਲ ਪਾਇ ਕੇ ਭੋਇ ਗਿਰੇ ਬਹੁ ਨ ਲਾਗੇ ਡਰ। ਹੁਣ ਜਿੱਦਾਂ ਕਹਿੰਦੇ ਵੀ ਇੱਕ ਵਾਰੀ ਤੁਹਾਡਾ ਜਨਮ ਹੋਇਆ ਆ, ਇਹ ਸੇਮ ਉੱਦਾਂ ਹੀ ਆ ਜਿੱਦਾਂ ਦਰਖਤ ਦੇ ਨਾਲ ਇੱਕ ਫਲ ਲੱਗਾ ਆ, ਉਦੋਂ ਬਾਅਦ ਜੇ ਉਹ ਟੁੱਟ ਕੇ ਜਦੋਂ ਡਿੱਗ ਪਿਆ, ਤੁਸੀਂ ਤੋੜ ਲਿਆ, ਉਦੋਂ ਬਾਅਦ ਦੁਬਾਰਾ ਥੋੜ੍ਹੀ ਲੱਗਣਾ, ਨਵਾਂ ਆਉਣਾ। ਇੱਦਾਂ ਹੀ ਉਹ ਉਹਨਾਂ ਨੇ ਉਹ ਸਾਰਾ ਕੰਸੈਪਟ ਹੀ ਖਤਮ ਕਰਤਾ। ਉਹ ਕਹਿੰਦੇ ਵੀ ਜਿਹੜਾ ਨਰਕ ਸਵਰਗ ਦਾ ਡਰ ਪਾਇਆ ਆ, ਉਹ ਕਹਿੰਦੇ ਵੀ ਉਹਨੂੰ ਅਸੀਂ ਮੁੱਢ ਤੋਂ ਹੀ ਉਹਨੂੰ ਰੱਦ ਕਰਦੇ ਹਾਂ, ਮੁੱਢ ਤੋਂ ਹੀ। ਜੇ ਹੁਣ ਦੇਖ ਲਓ, ਜੇ ਸ਼ੁਰੂ ਤੋਂ ਹੀ ਉਹਨਾਂ ਨੇ ਉਹ ਰੱਦ ਹੀ ਕਰ ਦਿੱਤਾ, ਉਹਨਾਂ ਨੇ ਇਹੀ ਕਹਿ ਤਾ ਵੀ ਤੁਹਾਡਾ ਅਗਲਾ ਜਨਮ ਹੀ ਨਹੀਂ ਹੋਣਾ। ਜਦੋਂ ਕਿਉਂਕਿ ਬ੍ਰਾਹਮਣ ਨੇ ਇਹ ਕੰਸੈਪਟ ਚਲਾਇਆ ਸੀ ਨਾ ਕਿ ਆਹ ਆਤਮਾ ਆ, ਇਹ ਆਤਮਾ ਨਿਕਲੂਗੀ ਤੇ ਉਸ ਤੋਂ ਬਾਅਦ ਵਿੱਚ ਸਰੀਰ ਨੂੰ ਜਲ ਜਾਣਾ ਤੇ ਉਸ ਤੋਂ ਬਾਅਦ ਵਿੱਚ ਇਹ ਆਤਮਾ ਨੇ ਤੁਹਾਡੇ ਕਰਮਾਂ ਦੇ ਹਿਸਾਬ ਦੇ ਨਾਲ ਕਿਸੇ ਹੋਰ ਸਰੀਰ 'ਚ ਚੱਲ ਜਾਣਾ। ਹੋ ਸਕਦਾ ਸਾਨੂੰ ਡਰ ਪਿਆ ਕਿਤੇ ਕੁੱਤੇ ਬਿੱਲੇ ਦੀ ਜੂਨ ਵਿੱਚ ਨਾ ਚੱਲ ਜਾਵੇ, ਕਿਤੇ ਕੀੜੇ ਮਕੌੜਿਆਂ ਦੀ ਜੂਨ ਵਿੱਚ ਨਾ ਚੱਲ ਜਾਵੇ, ਸਾਨੂੰ ਫਿਕਰ ਪਿਆ ਆ। ਪਰ ਕਦੀ ਦੇਖਿਆ ਸੀ ਕੁੱਤੇ ਬਿੱਲੇ ਕੀੜੇ ਮਕੌੜੇ ਸੂਰ ਗੰਦੇ ਤੋਂ ਗੰਦੇ ਜਿਨ੍ਹਾਂ ਨੂੰ ਸਾਨੂੰ ਜਾਨਵਰ ਅਸੀਂ ਜਿਨ੍ਹਾਂ ਨੂੰ ਦੇਖਣਾ ਯਾਨੀ ਕਿ ਦੇਖ ਕੇ ਸਾਨੂੰ ਘੋਲ ਆਉਂਦੀ ਹੋਊਗੀ, ਉਹਨਾਂ ਨੂੰ ਦੇਖ ਤਾਂ ਲਈਏ ਉਹ ਆਪਣੀ ਜੂਨ ਵਿੱਚ ਕਿੰਨੇ ਖੁਸ਼ ਵਾ। ਤੁਸੀਂ ਕੋਈ ਕੀੜਾ ਲੈ ਲਓ, ਗੰਦਗੀ 'ਚ ਗੰਦਗੀ ਜਿਹੜਾ ਪਲ ਰਿਹਾ ਕੀੜਾ ਆ, ਤੁਸੀਂ ਉਹਨੂੰ ਕਹੋ ਕਿ ਮੈਂ ਉਹ ਉੱਤੇ ਯਾਨੀ ਕਿ ਉੱਤੇ ਕੁਛ ਰੱਖੋ ਉਹਨੂੰ ਮਾਰਨ ਦੇ ਲਈ, ਉਹ ਆਪਣੀ ਜਾਨ ਬਚਾਊਗਾ, ਆਪਣੀ ਜਾਨ ਬਚਾਉਂਦਾ ਨਾ। ਕਦੀ ਕਦੀ ਦੇਖਿਆ ਤੁਸੀਂ ਕੋਈ ਕੀੜਾ ਮਕੌੜਾ ਕੋਈ ਹੋਰ ਕੋਈ ਸੁਸਾਈਡ ਕਰਦਾ ਹੋਵੇ? ਉਹ ਜਾਨ ਬਚਾਉਣ ਲਈ ਭੱਜਦੇ ਆ, ਉਹ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਆ। ਜਿਹੜੀ ਵੀ ਜੂਨ ਆ, ਕੋਈ ਖੋਤਾ ਆ, ਕੋਈ ਘੋੜਾ ਆ, ਕੋਈ ਬਿੱਲਾ ਆ, ਕੋਈ ਜਾਨਵਰ ਆ, ਕੋਈ ਪੰਛੀ ਆ, ਕੋਈ ਵੀ ਆ, ਉਹ ਆਪਣੀ ਜੂਨ ਦਾ ਆਨੰਦ ਮਾਣ ਰਹੇ ਹੈਗੇ ਆ। ਯਾਨੀ ਕਿ ਉਹ ਜੂਨਾਂ ਤਾਂ ਫਿਰ ਵਧੀਆ ਹੋ ਗਈਆਂ, ਉਹ ਤਾਂ ਆਪਣੀ ਜੂਨ ਨੂੰ ਉਹਨਾਂ ਨੂੰ ਤੁਸੀਂ ਮਾਰੋ ਤਾਂ ਉਹ ਬਚਣ ਲਈ ਕੋਸ਼ਿਸ਼ ਕਰਨਗੇ ਵੀ ਅਸੀਂ ਬਚ ਜਾਈਏ, ਆਨੰਦ ਮਾਣਦੇ ਉਹ ਤਾਂ ਲਾਅ ਆਫ ਨੇਚਰ ਦੇ ਹਿਸਾਬ ਨਾਲ ਜੀ ਰਹੇ ਹੈਗੇ ਆ। ਪਰ ਜਿਹੜਾ ਇੱਕ ਇਨਸਾਨ ਆ ਇੱਦਾਂ ਦਾ ਆ ਜਿਹਨੂੰ ਤੁਸੀਂ ਮਾਰਨਾ ਚਾਹੋ ਤਾਂ ਉਹ ਜਿਹੜਾ ਸੌਰੀ ਜਿਹੜਾ ਇਨਸਾਨ ਇੱਦਾਂ ਦਾ ਆ ਜਿਹਦੀਆਂ ਖਬਰਾਂ ਆਉਂਦੀਆਂ ਕਿ ਮੋਸਟ ਪਪੂਲਰ ਇਨਸਾਨ, ਮਸ਼ਹੂਰ ਇਨਸਾਨ, ਫਿਲਮਾਂ ਉਹਦੀਆਂ ਹਿੱਟ ਹੋ ਰਹੀਆਂ ਸੀਗੀਆਂ, ਉਸ ਤੋਂ ਬਾਅਦ ਵਿੱਚ ਮਾੜਾ ਜਿਹਾ ਕੁਛ ਡਿਪਰੈਸ਼ਨ 'ਚ ਗਿਆ, ਆਪਣਾ ਸੁਸਾਈਡ ਕਰ ਲਿਆ ਉਹਨੇ। ਬਹੁਤ ਲੋਕ ਗਰੀਬੀ ਦੇ ਦੁੱਖੋਂ ਮਰ ਗਏ, ਬਹੁਤ ਲੋਕਾਂ ਨਾਲ ਜਿਹੜਾ ਹੈਗਾ ਆ ਕੁਛ ਸਦਮਾ ਸਹਿ ਨਹੀਂ ਹੋਇਆ, ਮਰ ਗਏ ਫਲਾਨਾ। ਜਾਣੀ ਕਿ ਲੋਕਾਂ ਦੇ ਮਰਨ ਦੀਆਂ ਜਿਹੜੇ ਇਨਸਾਨ ਜਿਹਨੂੰ ਕਹਿੰਦੇ ਹੁੰਦੇ ਵੀ ਇਹ ਇਨਸਾਨ ਜਿਹੜਾ ਆ ਵੀ ਜਨਮ ਬਹੁਤ ਔਖਾ ਮਿਲਿਆ ਆ, ਉਹ ਸੁਸਾਈਡ ਕਰਦੇ ਆ। ਪਰ ਜਿਨ੍ਹਾਂ ਤੋਂ ਅਸੀਂ ਜਾਣ ਤੋਂ, ਜਿਹੜੇ ਜਨਮਾਂ 'ਚ ਜਾਣ ਤੋਂ ਡਰਦੇ ਆ ਵੀ ਸਾਨੂੰ ਡਰ ਦਿੱਤਾ ਜਾਂਦਾ ਵੀ ਆਹ ਜੀ ਕੀੜੇ ਮਕੌੜੇ ਨਾ ਬਣ ਜਾਈਏ, ਅਗਲੇ ਆਹ ਨਾ ਹੋ ਜਾਵੇ, ਉਹ ਆਪਣੀ ਜੂਨ ਨੂੰ ਪਿਆਰ ਕਰਦੇ ਹੈਗੇ ਆ। ਤੇ ਕਬੀਰ ਜੀ ਨੇ ਨਾਲੇ ਰੱਦ ਕਰ ਦਿੱਤਾ।
ਸਤਿਗੁਰੂ ਰਵਿਦਾਸ ਮਹਾਰਾਜ ਰੱਦ ਕਰਦੇ ਇਹਨਾਂ ਗੱਲਾਂ ਨੂੰ। ਉਹ ਉਹਨਾਂ ਦੇਵੀ ਦੇਵਤਿਆਂ ਨੂੰ, ਉਹਨਾਂ ਪਖੰਡਾਂ ਨੂੰ, ਸਾਰਿਆਂ ਨੂੰ ਕਹਿੰਦੇ ਉਹ ਸਾਰਿਆਂ ਨੂੰ ਰੱਦ ਕਰਦੇ ਸਤਿਗੁਰੂ ਰਵਿਦਾਸ ਮਹਾਰਾਜ ਵੀ। ਕਹਿੰਦੇ ਤੁਮ ਕਹੀਅਤ ਹੋ ਜਗਤ ਕੇ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਉਹ ਕਹਿੰਦੇ ਵੀ ਜਿਹੜੇ ਤੁਸੀਂ ਜਿਨ੍ਹਾਂ ਨੂੰ ਬ੍ਰਾਹਮਣ ਕਹਿੰਦਾ ਵੀ ਇਹ ਜਗਤ ਦੇ ਸੁਆਮੀ ਆ, ਤੁਸੀਂ ਕਹਿੰਦੇ ਵੀ ਜਗਤ ਦੇ ਸੁਆਮੀ ਆ, ਬ੍ਰਹਮਾ ਵਿਸ਼ਨੂੰ ਮਹੇਸ਼, ਇਹਨਾਂ ਨੇ ਜਗਤ ਬਣਾ ਦਿੱਤਾ। ਕਹਿੰਦੇ ਹਮ ਕਹੀਅਤ ਕਲਯੁਗ ਕੇ ਕਾਮੀ, ਕਹਿੰਦੇ ਅਸੀਂ ਕਹਿੰਦੇ ਆ ਇਹ ਤਾਂ ਕਲਯੁਗ ਦੇ ਕਾਮੀ ਆ। ਆਪੋ ਆਪਣੀਆਂ ਇਹਨਾਂ ਨੇ ਆਪਣੀਆਂ ਕੁੜੀਆਂ ਨਹੀਂ ਛੱਡੀਆਂ, ਆਲੇ ਦੁਆਲਾ ਇਹਨਾਂ ਨੇ ਛੱਡਿਆ ਨਹੀਂ, ਆਪਣੀਆਂ ਜਿਹੜੀਆਂ ਯਾਰਾਂ ਦੋਸਤਾਂ ਦੀਆਂ ਘਰ ਵਾਲੀਆਂ ਨਹੀਂ ਇਹਨਾਂ ਨੇ ਛੱਡੀਆਂ। ਜਨਾਨੀ ਨੂੰ ਦੇਖ ਕੇ ਇਹਨਾਂ ਦੇ ਦਿਮਾਗ 'ਚ ਨਾਲੇ ਹੀ ਕਾਮ ਆ ਜਾਂਦਾ ਸੀਗਾ। ਸਤਿਗੁਰੂ ਰਵਿਦਾਸ ਜੀ ਕਹਿੰਦੇ ਆ ਨਾ, ਕਬੀਰ ਜੀ ਜਦ ਮੈਂ ਉਹੀ ਖੜਦਾ ਵੀ ਜਿੱਦਾਂ ਹੁਣ ਆਪਣੇ ਪੰਜਾਬ ਦੇ ਵਿੱਚ ਡੇਰਾ ਆ, ਜਿਹੜਾ ਪੰਜਾਬ ਦਾ ਮਸ਼ਹੂਰ ਡੇਰਾ ਆ, ਡੇਰਾ ਬਿਆਸ, ਉਹ ਉਹਨਾਂ ਦਾ ਜਿਹੜਾ ਪੂਰਾ ਕਨਸੈਪਟ ਖੜਾ ਨਾ ਉੱਥੇ ਸਵਰਗ ਤੇ, ਕਰਮਾਂ ਤੇ। ਉਹ ਕਹਿੰਦੇ ਵੀ ਕਰਮ ਚੰਗੇ ਕਰੂੰਗੇ, 84 ਲੱਖ ਜੂਨ, ਸਾਰਾ ਇਹੀ ਕਨਸੈਪਟ ਹੈ ਨਾ। ਹੁਣ ਜੇ ਕਬੀਰ ਜੀ ਨੇ ਰੱਦ ਹੀ ਕਰ ਦਿੱਤਾ ਉਹਨੂੰ, ਫਿਰ ਤੁਸੀਂ ਦੱਸੋ ਉੱਥੇ ਮੈਂ ਖੁਦ ਉਸ ਡੇਰੇ ਤੋਂ ਨਾਮਦਾਨ ਲਿਆ ਆ। ਔਰ ਜਦੋਂ ਮੈਂ ਉੱਥੇ ਜਾਂਦਾ ਹੁੰਦਾ ਸੀ ਉਦੋਂ ਮੇਰੇ ਦਿਮਾਗ ਦੇ ਵਿੱਚ ਕੀ ਸੀਗਾ ਯਾਰ ਵੀ ਆਹ ਆਪਣਾ ਜਿਹੜਾ ਕਰਮ ਆ ਇਹਨਾਂ ਨੂੰ ਵਧੀਆ ਬਣਾਉਣਾ ਆ, ਇੱਕ ਨਾਮਦਾਨ ਲੈਣਾ ਜ਼ਰੂਰੀ ਹੈਗਾ ਆ, ਕਿਉਂਕਿ ਉਹ ਤੁਹਾਨੂੰ ਪੀੜ੍ਹੀ 'ਚ ਮਿਲਿਆ ਆ, ਤੁਹਾਡੇ ਦਿਮਾਗ ਦੇ ਵਿੱਚ ਉਹ ਮਿਲਿਆ ਆ, ਕਿਉਂਕਿ ਮੇਰੇ ਮਾਂ-ਬਾਪ ਜਾਂਦੇ ਸੀ, ਉਹ ਮੈਨੂੰ ਵੀ ਲੈ ਗਏ, ਉਹੀ ਮੈਨੂੰ ਵੀ ਲੱਗਾ ਵੀ ਜਾਂ ਜ਼ਰੂਰੀ ਆ। ਪਰ ਜਦੋਂ ਤੁਸੀਂ ਅੱਜ ਸੋਸ਼ਲ ਮੀਡੀਆ, ਜਦੋਂ ਗੁਰਬਾਣੀ ਨੂੰ ਖੁਦ ਪੜ੍ਹਿਆ, ਪਤਾ ਲੱਗਣਾ ਸ਼ੁਰੂ ਕੀਤਾ ਯਾਰ ਫਿਰ ਇਹਨੂੰ ਕਿੱਥੇ ਰੱਖਾਂਗੇ ਸ਼ਬਦ ਨੂੰ, ਵੀ ਉਹ ਸਵਰਗ ਨਰਕ ਤੇ ਸਾਰਾ ਉਹ ਖੜਾ ਆ ਕਨਸੈਪਟ, ਪਿੱਲਰ ਹੀ ਉਹਨਾਂ ਦਾ, ਉਹ ਜੇ ਪਿੱਲਰ ਹੀ ਢਹਿ ਗਿਆ ਤੇ ਵਿੱਚ ਰਹਿ ਕੀ ਗਿਆ? ਕਵਨ ਨਰਕ ਕਿਆ ਸਵਰਗ ਵਿਚਾਰਾ ਸੰਤਨ ਦੋਹੇ ਰਾਧੇ, ਹਮ ਕਹੋ ਕੀ ਕਾਣ ਨ ਕਰਤੇ ਆਪਣੇ ਗੁਰ ਪ੍ਰਸਾਦੇ। ਭਾਈ ਗਿਆਨ ਆਪਣੇ ਗੁਰੂ ਦੇ ਗਿਆਨ ਨਾਲ, ਜਦੋਂ ਗਿਆਨ ਨਾਲ ਗੁਰ ਕਹਿੰਦੇ ਨਾ ਵੀ ਐਸਾ ਗੁਰ ਪਾਇਓ ਜਿਸ ਕਾ ਨਾਮ ਵਿਵੇਕੋ, ਇੱਦਾਂ ਦਾ ਗਿਆਨ ਪਾਇਆ ਜਿਹਦਾ ਨਾਮ ਵਿਵੇਕ ਵਾ। ਜਦੋਂ ਵਿਵੇਕ ਨੂੰ ਵਰਤਿਆ ਫਿਰ ਪਤਾ ਲੱਗਾ ਭਰਾਵੋ, ਪੰਜ ਜਿਹੜੇ ਨਾਮਦਾਨ ਬੈਠ ਕੇ ਅੱਖਾਂ ਬੰਦ ਕਰਕੇ ਤੁਸੀਂ ਭਗਤੀ ਕਰਨੀ। ਪੰਜਾਬ ਦਾ ਜਿਹੜਾ ਮਰਜ਼ੀ ਡੇਰਾ ਲੈ ਲਓ ਤੁਸੀਂ, ਜਿੱਥੇ ਦੁਨੀਆ ਦਾ ਜਿਹੜਾ ਮਰਜ਼ੀ ਡੇਰਾ ਲੈ ਲਓ, ਪਰ ਆਪਾਂ ਪੰਜਾਬ ਦੇ ਪੰਜਾਬ ਦੀ ਗੱਲ ਕਰਦੇ ਹਾਂ। ਉੱਥੇ ਦੇਖ ਲਓ ਵੀ ਕਿਹੜਾ ਪਖੰਡ ਸਾਨੂੰ ਪਰੋਸ ਕੇ ਦਿੱਤਾ ਜਾ ਰਿਹਾ ਆ। ਕਬੀਰ ਮਹਾਰਾਜ ਦੇ ਨਾਮ ਤੇ ਇੱਥੇ ਇਟਲੀ 'ਚ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਗੁਰੂ ਘਰ ਬਣੇ ਆ। ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਬਿਰਾਜਮਾਨ ਆ, ਉੱਥੇ ਲੋਕ ਇਕੱਠੇ ਹੁੰਦੇ ਆ, ਮੱਥਾ ਟੇਕਦੇ ਆ। ਪਰ ਉਹਨਾਂ ਨੂੰ ਵੀ ਇਹ ਲੱਗਦਾ ਆ ਕਿ ਮਹਾਰਾਜ ਸਾਡੇ ਗੁਰੂ ਸਾਹਿਬਾਨ ਪਾਤਸ਼ਾਹ ਆਉਣਗੇ, ਜਦੋਂ ਅਸੀਂ ਮਰਨਾ ਉਹਨੇ ਸਾਨੂੰ ਲੈ ਕੇ ਜਾਣਾ। ਉਹ ਵੀ ਇਹ ਕਨਸੈਪਟ ਤੇ ਖੜੇ ਹੈਗੇ ਆ। ਉਹਨਾਂ ਨੂੰ ਵੀ ਲੱਗਦਾ ਹੈਗਾ ਵੀ ਹੇਮਕੁੰਟ ਸਾਹਿਬ ਪਿਛਲੇ ਜਨਮ ਦੇ ਵਿੱਚ ਜਾ ਕੇ, ਪਿਛਲੇ ਜਨਮਾਂ ਦੇ ਵਿੱਚ ਉੱਥੇ ਭਗਤੀ ਕੀਤੀ ਸੀਗੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਵੀ ਉਸ ਕਨਸੈਪਟ ਨੂੰ ਲੈ ਕੇ ਬੈਠੇ ਆ। ਪਰ ਜਿੱਥੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ, ਉਹਦੇ ਵਿੱਚ ਜਿਹੜਾ ਸ਼ਬਦ ਲਿਖਿਆ ਹੈ, ਫਿਰ ਜਾਤਾਂ ਦੇ ਨਾਂ ਤੇ ਆਪਾਂ ਗੱਲ ਕਰਦੇ ਸੀ, ਜਿਹੜਾ ਸਤਿਗੁਰੂ ਕਬੀਰ ਜੀ ਨੇ ਜਾਤਾਂ ਨੂੰ ਰੱਦ ਕੀਤਾ ਹੈ। ਜਾਤ ਕਾ ਗਰਬ ਨਾ ਕਰੇ ਮੂਰਖ ਗਵਾਰਾ, ਇਹ ਤੋਂ ਚਲੇ ਹੈ ਬਹੁਤ ਵਿਕਾਰਾ। ਵਿਕਾਰਾਂ ਦਾ ਘਰ ਵਾ।